ਤੁਸੀਂ ਦੇਖ ਰਹੇ ਹੋ ਲਾਈਵ ਪੰਜਾਬੀ ਟੀਵੀ ਤੇ ਮੈਂ ਹੁਣ ਫਟਨਾਲ ਹਿਨਾਕ ਨੂੰ ਚੀਆ ਮਾਪਿਆਂ ਦੇ ਇੱਕ ਲੋਤੇ ਪੁੱਤ ਦੀ ਛੱਪੜ ਦੇ ਵਿੱਚ ਡੁੱਬਣ ਕਾਰਨ ਮੌਤ ਹੋ ਗਈ ਹੈ ਅਪਾਹਜ ਮਾਪਿਆਂ ਦਾ ਇੱਕ ਲੋਤਾ ਸਹਾਰਾ ਸੀ ਤੇ ਰੱਬ ਨੇ ਉਹ ਵੀ ਖੋ ਲਿਆ 12 ਸਾਲਾਂ ਉਮਰ ਦਾ ਸੀ ਜਾਰੀ ਹੈ ਜੋ ਕਿ ਪਤੰਗ ਲੁੱਟਣ ਸਮੇਂ ਛੱਪੜ ਦੇ ਵਿੱਚ ਡੁੱਬ ਗਿਆ ਟਿਊਸ਼ਨ ਤੋਂ 12 ਸਾਲਾ ਦਿਲਜਾਨ ਵਾਪਸ ਆ ਰਿਹਾ ਸੀ ਰਾਹ ਦੇ ਵਿੱਚ ਉਸ ਨੂੰ ਪਤੰਗ ਦਿਖਈ ਅਤੇ ਪਤੰਗ ਦਾ ਪਿੱਛਾ ਕਰ ਰਿਹਾ ਸੀ ਤਾਂ ਜੋ ਪਤੰਗ ਉਸਤੇ ਹੱਥ ਲੱਗ ਜਾਵੇ ਪਤੰਗ ਛੱਪੜ ਦੇ ਵਿੱਚ ਜਾ ਡਿੱਗਦੀ ਹੈ ਅਤੇ ਇਹ 12 ਸਾਲਾ ਮਾਸੂਮ ਦਿਲਜਾਨ ਵੀ ਪਤੰਗ ਲੁੱਟਣ ਦੇ ਲਈ ਛੱਪੜ ਦੇ ਵਿੱਚ ਡਿੱਗ ਜਾਂਦਾ ਹੈ ਅਤੇ ਇਸ ਤੋਂ ਬਾਅਦ ਛੱਪੜ ਦੇ ਵਿੱਚ ਗਾਰਾ ਜ਼ਿਆਦਾ ਹੋਣ ਕਰਕੇ ਛੱਪੜ ਦੇ ਵਿੱਚੋਂ ਬਾਹਰ ਨਹੀਂ ਨਿਕਲ ਪਾਉਂਦਾ ਸ਼ਾਮ ਦਾ ਸਮਾਂ ਸੀ ਸਿਆਲ ਦਾ ਸਮਾਂ ਅਤੇ ਕਿਸੇ ਨੇ ਵੀ ਦਿਲਜਾਨ ਨੂੰ ਛੱਪੜ ਦੇ ਵਿੱਚ ਡੁੱਬਦੇ ਹੋਏ ਨਹੀਂ ਦੇਖਿਆ ਜਦੋਂ ਰਾਤ ਤੱਕ ਵੀ ਦਿਲਜਾਨ ਘਰ ਵਾਪਸ ਨਾ ਪਰਤਿਆ ਤਾਂ ਮਾਪਿਆਂ ਦੇ ਵੱਲੋਂ ਆਂਡ ਗਵਾਂਡ ਦੇ ਕੋਲੋਂ ਪੁੱਛਗਿੱਛ ਕੀਤੀ ਗਈ ਗਵਾਂਡੀਆਂ ਦੀ ਮਦਦ ਦੇ ਨਾਲ ਪਿੰਡ ਦੇ ਵਿੱਚ ਬੱਚੇ ਦੀ ਭਾਲ ਵੀ ਕੀਤੀ ਗਈ ਪਰ ਬੱਚੇ ਦਾ ਕੁਝ ਵੀ ਪਤਾ ਨਾ ਲੱਗ ਸਕਿਆ ਅਤੇ ਅਗਲੀ ਸਵੇਰ ਜਦੋਂ ਬੱਚੇ ਦਾ ਬੈਗ ਛੱਪੜ ਦੇ ਵਿੱਚ ਪਿਆ ਦੇਖਿਆ ਤਾਂ ਪਤਾ ਲੱਗਿਆ ਕਿ ਦਿਲਜਾਨ ਤਾਂ ਛੱਪੜ ਦੇ ਵਿੱਚ ਡੁੱਬ ਗਿਆ ਪਰ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ ਤੇ ਦਿਲਜਾਨ ਦੀ ਮੌਤ ਹੋ ਚੁੱਕੀ ਸੀ ਹਾਲਾਂਕਿ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਛੱਪੜ ਦੀ ਜੇਕਰ ਸਫਾਈ ਹੋਈ ਹੁੰਦੀ ਤਾਂ ਇਹ ਨਾ ਵਾਪਰਦਾ ਅਤੇ ਪਿੰਡ ਦੇ ਸਰਪੰਚ ਦਾ ਵੀ ਇਹੀ ਕਹਿਣਾ ਹੈ ਕਿ ਜੇਕਰ ਸਰਕਾਰਾਂ ਪਿੰਡਾਂ ਦੇ ਵਿੱਚ ਬਣੇ ਜਿਹੜੇ ਛੱਪੜ ਹੁੰਦੇ ਨੇ ਉਹਨਾਂ ਦੀ ਸਫਾਈ ਵਾਸਤੇ ਗ੍ਰਾਂਟ ਜਾਰੀ ਕਰੇ ਤਾਂ ਇਹ ਪਾਣਾ ਕਿਸੇ ਦੇ ਨਾਲ ਵੀ ਨਾ ਵਾਪਰੇ ਤਾਂ ਇਹ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆਈ ਹੈ ਅੰਮ੍ਰਿਤਸਰ ਦੇ ਪਿੰਡ ਸਿਆਲਕਾ ਤੋਂ ਇਹ ਮਦਪਾ ਕੀ ਤੇ ਦੁਖਦਾਈ ਖਬਰ ਸਾਹਮਣੇ ਆਈ ਹੈ ਅਪਾਹਜ ਮਾਪਿਆਂ ਦਾ ਇਕਲੋਤਾ ਸਹਾਰਾ ਸੀ ਦਿਲਜਾਨ ਅਤੇ 12 ਸਾਲਾਂ ਦਿਲਜਾਨ ਨੂੰ ਰੱਬ ਨੇ ਮਾਪਿਆਂ ਤੋਂ ਖੋ ਲਿਆ ਹੈ ਕਿ ਕੁਝ ਬਿਆਨ ਸਾਹਮਣੇ ਆਏ ਨੇ ਤੁਹਾਨੂੰ ਸੁਣਾਉਂਦੇ ਹਾਂ ਇਥੇ ਤਾਂ ਕਈ ਸੋਚਿਆ ਨੇ ਜੋ ਕੁਝ ਹੋ ਗਿਆ ਜੀ ਇਹਨਾਂ ਦੇ ਜਿਹੜੇ ਮਾਪਿਓ ਵਾ ਉਹ ਬਿਲਕੁਲ 100% ਹੈਂਡੀਕੈਪ ਹੈ ਜੀ ਠੀਕ ਹੈ ਜੀ ਔਰ ਇਥੇ ਇਹ ਟੈਰ ਸਕੂਲ ਵਾ ਉਹਦੇ ਵਿੱਚ ਬੱਚਾ ਪੜਦਾ ਜੀ ਫਰੀ ਜੋਗ ਇਹਨਾਂ ਨੂੰ ਸੂਰਤ ਦਿੱਤੀ ਜਾਂਦੀਆਂ ਕੱਲ 6:30 ਵਜੇ ਤੋਂ ਬਾਅਦ ਨਹੀਂ ਲੱਭਾ ਜੀ ਕੋਈ ਗੁਜਰਾ ਦਾ ਡੇਰਾ ਕੋਈ ਜਿੰਨੇ ਸ਼ਿਕਰਵਾਰ ਵਾ ਸਾਰਾ ਪਰਿਵਾਰ ਹੀ ਸਾਰੇ ਪਿੰਡਾਂ ਦੇ ਲਾਗੇ ਛਾਗੇ ਸਰਪੰਚਾ ਡੇਸ ਸੁਖਿੰਦਰ ਮਹਿਰਮ ਜੀ ਸਾਰੇ ਨਾਲ ਗਏ ਜੀ ਤੇ ਸਵੇਰੇ ਫਿਰ ਭੈਣ ਜੀ ਨੇ ਵੇਖਿਆ ਸਾਡੇ ਭੱਲੋ ਦੇ ਇਹਨਾਂ ਦਾ ਬੈਗ ਯਾਰਾ ਨਾਲ ਹੀ ਤੇ ਬੈਗ ਦੇ ਨਾਲ ਫਿਰ ਬਾਹਰ ਕੱਟਿਆ ਜੀ ਪੌੜੀ ਲਾ ਕੇ 30 32 ਫੁੱਟ ਤੋਂ ਮਰਤ ਸਾਡੇ ਵਿੱਚ ਡੁੱंगा ਸੀ ਜੀ ਅਸੀਂ ਡੇਰੇ ਤੇ ਰਹਿੰਦੇ ਆ ਤੇ ਪਿੰਡੋਂ ਰਾਤ ਇਹ ਬੱਚਾ ਸਾਡਾ ਜਿਹੜਾ ਹੈਗਾ ਹੀ ਲੱਭ ਕੀ ਨਾਮ ਦਿਲਜਾਨ ਦਿਲਜਾਨ ਇਹ ਕਿਤੇ ਖੇਡਦਾ ਖੇਡਦਾ ਪਤੰਗ ਦੇ ਮਗਰ ਛਪੜਾ ਲੱਗਿਆ ਵਾ ਤੇ ਉਥੇ ਪਤੰਗ ਲੱਗਣ ਨਿਹਰਾ ਹੋ ਗਿਆ ਤੇ ਮੁੜ ਕੇ ਸਾਰਾ ਪਿੰਡ ਜੋ ਬੰਦੇ ਜੋ ਨਿਆਣੇ ਸਾਰੇ ਲਬ ਦੇ ਲੋਕ ਦੇ ਰੇ ਆਸ-ਪਾਸ ਖੇਤਾਂ 'ਚ ਡਰੇਨ ਨਾਲ ਲਾਗ ਲਿਆ ਪਿੰਡਾਂ 'ਚ ਅਨਾਉਂਸਮੈਂਟ ਕਰਾਈ ਗਈ ਆ ਕੋਈ ਪਤਾ ਨਾ ਲੱਗਾਗਾ ਤੇ ਆਰੰਭ ਕੇ 10-12 ਵਜੇ ਤੱਕ ਅੰਜਾਗ ਰਿਪੋਰਟ ਦਿੱਤੀ ਇੱਥੇ ਚੌਂਕੀ 'ਚ ਹਾਂਜੀ ਤੇ ਉਹਨਾਂ ਰਿਪੋਰਟ ਲੈ ਲਈ ਆ ਤੇ ਦਿਨੇ ਸਵੇਰੇ ਸਵੇਰੇ ਵੇਖਿਆ ਤੇ ਛੱਪੜ 'ਚ ਜਿਹਦਾ ਬੈਗ ਧਰਨ ਰਿਆ ਸੀ ਹਨੇਰਾ ਹੋਣ ਦੀ ਕਾਰਨ ਤੇ ਫਿਰ ਸਵੇਰੇ ਦੇਖਿਆ ਤੇ ਛੱਪੜ 'ਚ ਸਾਨੂੰ ਇਹਨਾਂ ਦੀ ਲਾਸ਼ ਮਿਲ ਗਈ ਇਹ ਕੁਝ ਲੋਕਾਂ ਨੂੰ ਪਤਾ ਲੱਗਾ ਵੀ ਜਿਹੜਾ ਬੱਚੇ ਦੇ ਮਾਪਿਓ ਉਹ ਵੀ ਹੈਂਡੀਕੈਪਟ ਨੇ ਉਹਨਾਂ ਦਾ ਕੋਈ ਕਮਾਈ ਦਾ ਸੋਰਸ ਨਹੀਂ ਹੈਗਾ ਹਾਂਜੀ ਇਹਨਾਂ ਦੇ ਜਿਹੜੇ ਮਾਪਿਓ ਹੀਗੇ ਉਹ ਦੋਵੇਂ ਬੱਚੇ ਨਾਲ ਦੋਵੇਂ ਮਾਪਿਓ ਜਿਹੜੇ ਹੈਂਡੀਕੈਪਟ ਆ ਮਸਾ ਕਰਦਾ ਗੁਜ਼ਾਰਾ ਹੁੰਦਾ ਹੈ ਇਹਨਾਂ ਦੇ ਸਿਰ ਤੇ ਬੱਚੇ ਦੇ ਸਿਰ ਤੇ ਆਪਣਾ ਟਾਈਮ ਪਾਸ ਕਰ ਡਏ ਸੀ ਕਿ ਚਲੋ ਸਾਡਾ ਬੱਚਾ ਜਵਾਨ ਹੋਊਗਾ ਤੇ ਸਾਨੂੰ ਕੋਈ ਕਮਾਈ ਦਾ ਸਾਧਨ ਮਿਲੇਗਾ ਹੋਰ ਇਹਨਾਂ ਦਾ ਸੋਰਸਸ ਕੋਈ ਨਹੀਂ ਹੈਗਾ ਇਨਕਮ ਦਾ ਤੇ ਸੋ ਅਸੀਂ ਮੰਗ ਕਰਦੇ ਆ ਪਿੰਡ ਵਾਲੇ ਸਾਰੇ ਜਾਂ ਇਹਨਾਂ ਦੇ ਪਰਿਵਾਰ ਵਾਲੇ ਕਿ ਸਾਨੂੰ ਕੋਈ ਮਾਲੀਸ਼ਾ ਤਾਂ ਦਿੱਤੀ ਜਾਵੇ ਗੌਰਮੈਂਟ ਰਾਤ ਦਾ ਪਤੰਗ ਫੜਦਾ ਫੜਦਾ ਉਹ ਛੱਪੜ ਚ ਚਲੇ ਗਿਆ ਬਹੁਤ ਜਾਦੀਮੰਦ ਭਾਗੀ ਘਟਨਾ ਹੈ ਜਿਹੜੀ ਤੇ ਕੁਝ ਕਹਿ ਨਹੀਂ ਸਕਦੀ ਵੀ ਜਿੰਨਾ ਸਾਨੂੰ ਇਹ ਸਦਮਾ ਇਸ ਮੌਤ ਨੇ ਪਹਚਾਇਆ ਵਾ ਉਦੋਂ ساری ਰਾਤ ਬੈਠੇ ਅਸੀਂ ਲੱਭਦੇ ਰਹੇ ਨਹੀਂ ਲੱਭਿਆ ਸਵੇਰੇ 8:00 8:30 ਵਜੇ ਬੱਚਾ ਡੇਡ ਬੜੀ ਅਸੀਂ ਲੈ ਲਈ ਆ ਤੇ ਮੈਂ ਇਹਦੀ ਸਰਕਾਰਾਂ ਨੂੰ ਕਹੂੰਗੀ ਕਿ ਜੇ ਕਿਤੇ ਸਾਡੇ ਪਿੰਡਾਂ ਨੂੰ ਛੱਪੜ ਸਾਫ਼ ਕਰਨ ਦੀਆਂ ਗ੍ਰਾਂਟਾਂ ਮਿਲੀਆਂ ਹੁੰਦੀਆਂ ਅੱਜ ਸਾਨੂੰ ਇਹ ਦਿਨ ਨਾ ਵੇਖਣਾ ਮਿਲਦਾ ਹੁਣ ਮੈਂ ਬਹੁਤ ਹੀ ਤਰਲੀ ਲੈ ਕੇ ਇੱਕ ਛੱਪੜ ਦੀ ਸਫਾਈ ਕਰਾਈ ਤੇ ਉਹ ਜਿੰਨੇ ਕੁ ਮੈਨੂੰ ਪੈਸੇ ਮਿਲੇ ਉਹਦੇ ਨਾਲ ਜਿੰਨੀ ਕੁ ਹੋ ਸਕਦੀ ਸੀ ਉਹ ਮੈਂ ਕਰਵਾ ਦਿੱਤੀ ਮੈਂ ਬਹੁਤ ਚੇਤੋਂ ਇਹ ਸਰਕਾਰ ਦੇ ਅੱਗੇ ਗੁਜਾਸ਼ ਕਰਦੀ ਸੀ ਕਿ ਇਹ ਮੈਨੂੰ ਇਤਨੇ ਜੜੀਆਂ ਵਾਂ ਛੱਪੜ ਸਾਫ਼ ਕਰਦੀਆਂ ਗ੍ਰਾਂਟਾਂ ਦਿੱਤੀਆਂ ਜਾਣ ਤੇ ਸਾਡੇ ਪਿੰਡ ਦੇ ਜੇ ਛੱਪੜਾਂ ਦੀ ਸਫਾਈ ਹੁੰਦੀ ਤੇ ਅੱਜ ਸਾਨੂੰ ਇਹ ਦਿਨ ਵੇਖਣਾ ਨਾ ਮਿਲਦਾ ਸੁਪਨ ਜੀ ਜਸਮਿੰਦਰ ਜੀ ਕੋ ਮਤਾ ਪਾ ਕੇ ਦਿੱਤਾ ਵੀਡੀਓ ਸਾਹਿਬ ਨੂੰ ਛੱਪੜ ਦੀ ਸਫਾਈ ਪਸੰਦੀ ਆ ਸਫਾਈ ਦੇ ਸਬੰਧੀ ਮੈਂ ਬਹੁਤ ਵਾਰ ਮਿਲੀ ਆ ਜੀ ਐਤਕੀ ਵੀਡੀਓ ਸਾਹਿਬ ਨੇ ਮੇਰੀ ਮਤਲਬ ਬਹੁਤ ਮਦਦ ਕੀਤੀ ਤੇ ਮੈਨੂੰ ਇੱਕ ਛੱਪੜ ਸਾਫ਼ ਕਰਨ ਦਾ ਮੌਕਾ ਮਿਲਿਆ ਜੀ ਇਹ ਦੇ ਲਈ ਤੇ ਮੈਂ ਬਹੁਤ ਉਤਾਵਲੀ ਸੀ ਵੀ ਇਹ ਵੀ ਛੱਪੜ ਹੋਵੇ ਪਰ ਮੈਨੂੰ ਨਹੀਂ ਗਰਾਉਣ ਦੀ ਹੁਣ ਜਿਹੜੀ ਘਟਨਾ ਵਾਪਰੀ ਇਹਨੂੰ ਦੇ ਦੋ ਕੀ ਕਹਿਣਾ ਚਾਹੁੰਦੇ ਸਰਕਾਰ ਨੂੰ ਮੈਂ ਸਰਕਾਰ ਨੂੰ ਕਹੂੰਗੀ ਕਿ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ ਪਿੰਡਾਂ ਵਿੱਚ ਹੇਠਲੇ ਪੱਧਰ ਤੇ ਆ ਕੇ ਇਹਨਾਂ ਨੂੰ ਵੇਖਿਆ ਜਾਵੇ ਕਿ ਗਰਾਉਂਡ ਲੈਵਲ ਤੇ ਕੀ ਹਾਲਾਤ ਆ ਤੇ ਪਿੰਡਾਂ ਦਾ ਖਾਸ ਕਰਕੇ ਧਿਆਨ ਦਿੱਤਾ ਜਾਵੇ ਜੋ ਕਿ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਹਨ ਉਹ ਨਾ ਵਾਪਰਨ ਇਹਨੇ ਜੀ ਵੀ ਜਿਹੜਾ ਬੱਚੇ ਦਾ ਮਾਪੇ ਉਹ ਉਹ ਹੈਂਡੀਕੈਪ ਨੇ ਬਿਲਕੁਲ ਜੀ ਉਹ ਬੜੇ ਗਰੀਬ ਪਰਿਵਾਰ ਤੇ ਦੋਵੇਂ ਮਾਪੇ ਜਿਹੜੇ ਹਨ ਉਹ ਚੱਲ ਫਿਰ ਨਹੀਂ ਸਕਦੇ ਉਹ ਰਿੜਕੇ ਹੀ ਆਪਣਾ ਗੁਜ਼ਾਰਾ ਕਰਦੇ ਆ ਤੇ ਇਹ ਬੱਚਾ 12 ਸਾਲ ਦਾ ਸੀ ਇਹਨੂੰ ਵੀ ਅਸੀਂ ਭੂਆ ਨੇ ਪਾਲ ਕੇ ਇਹਨੂੰ ਦਿੱਤਾ ਹੋਇਆ ਸੀ ਬੜਾ ਹੀ ਗਰੀਬ ਪਰਿਵਾਰ ਨਾਲ ਸੰਬੰਧਤ ਹੈ ਬੱਚਾ ਠੀਕ ਹੈ ਕੋਈ ਨਾ ਆਪਰੇਸ਼ਨ ਗੋਡਿਆਂ ਦੀ ਗ੍ਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋੰਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ ਲਾਈਵ ਪੰਜਾਬੀ ਟੀਵੀ ਹੁਣ ਭਾਰਤ ਵਿੱਚ ਜੀਓ ਟੀਵੀ ਜੀਓ ਫਾਈਬਰ ਤੇ ਟਾਟਾ ਪਲੇ ਟੀਵੀ ਦੇਖਿਆ ਜਾ ਸਕਦਾ ਹੈ ਵਰਲਡ ਵਾਈਡ ਤੁਸੀਂ ਸਾਨੂੰ ਐਮਾਜ਼ਾਨ ਫਾਇਰ ਟੀਵੀ ਡੇਲੀ ਹੰਟ ਤੇ ਇਹ ਬਾਬਾਤੇ ਦੇਖ ਸਕਦੇ ਹੋ ਯੂ ਐਸ ਏ ਕੈਨੇਡਾ ਆਸਟ੍ਰੇਲੀਆ ਨਿਊਜ਼ੀਲੈਂਡ ਤੇ ਯੂਰਪ ਦੇ ਹਰ ਵੱਡੇ ਆਈ ਪੀ ਟੀਵੀ ਪਲੇਟਫਾਰਮ ਤੇ ਦੇਖ ਸਕਦੇ ਹੋ રપે તો દૂર તે મુદ્દે નેડે લાઈવી ટીવી